जगह सब लोग चल पा रहे हैं, पहुंच पा रहे हैं। आज भी हमारे पंद्रह से बीस टीम लगी हुई।
ਓਕੇ ਓਕੇ। ਹਾਂਜੀ ਦੋਸਤੋ, ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਨਾਲ ਅਸਤਰ ਬੋਇਜ਼ ਟੀਮ ਤੇ ਅੱਜ ਸਾਡਾ ਚੌਥਾ ਵਲੋਗ ਸਟਾਰਟ ਹੋਣ ਜਾ ਰਿਹਾ, ਨਹੀਂ ਫੋਰਥ ਦਿਨ ਦਾ, ਮਤਲਬ ਚੌਥੇ ਦਿਨ ਦੀ ਆਪਾਂ ਤੁਹਾਨੂੰ ਦੇਣ ਲੱਗੇ ਆ ਵੀ ਕੀ ਹਿਸਾਬ ਕਿਤਾਬ ਹੈ ਹੁਣ ਪਾਣੀ ਦਾ।
हाँ।
ਆਪਾਂ ਇੱਧਰ ਹੈਗੇ ਆ ਮਾਕੋਵਾਲ ਸੁਧਾਰ ਤੋਂ, ਇੱਧਰ ਖੋਬਾ ਰੋਡ ਤੇ ਗੱਗੋਮਾਲ ਵੱਲ ਤੇ ਰਮਦਾਸ ਵੱਲ ਵੀ ਜਾਵਾਂਗੇ ਵੀਰ ਜੀ ਅੱਜ, ਤੇ ਤੁਹਾਨੂੰ ਸਭ ਕੁਝ ਦਿਖਾਵਾਂਗੇ ਕਿੱਦਾਂ ਫੌਜੀ ਵੀਰ ਆਏ ਆ, ਕਿੱਦਾਂ ਮਤਲਬ ਸਾਰੇ ਹੈਲਪ ਕਰ ਰਹੇ ਆ, ਕਿੱਦਾਂ ਕਿਸ਼ਤੀਆਂ ਵਗੈਰਾ ਸਭ ਕੁਝ ਦੀ, ਪਾਣੀ ਦਾ ਲੈਵਲ ਘਟਿਆ ਜਾਂ ਵਧਿਆ, ਇਹ ਸਭ ਕੁਝ ਵੀਰ ਜੀ ਤੁਹਾਨੂੰ ਦੱਸਾਂਗੇ ਅੱਜ ਆਪਣੇ ਚੌਥੇ ਦਿਨ ਦੇ ਵਲੋਗ 'ਚ। ਸੋ ਮਿਲਦੇ ਆ ਅੱਗੇ।
जुड़े रहो।
ਸੋ ਸਾਡੇ ਮੰਤਰੀ ਸਾਹਿਬ ਗੋਨੀ ਅਮਰਪਾਲ ਸਿੰਘ ਅਜਨਾਲਾ ਤੋਂ।
ਚੰਗਾ ਵੀਰ ਜੀ, ਓਕੇ। ਰਾਤੀ ਡੇ ਭਰਾਉਣ ਰਾਤੀ ਆ।
ਸੋ ਵੀਰ ਜੀ ਮੰਤਰੀ ਸਾਹਿਬ ਪਹੁੰਚੇ ਹੋਏ ਨੇ ਮਾਕੋਵਾਲ। ਜਾਨ ਸਾਡੀ ਗੱਡੀ ਆਉਂਦੀ ਆ, ਫਿਰ ਅਸਤਰ ਬੋਏ ਦੀ ਗੱਡੀ ਆਉਂਦੀ, ਥਾਰ ਰੌਕਸ ਆਉਂਦੀ ਅਸਤਰ ਬੋਏ ਦੀ। ਲੋਕ ਪਾਉਂਦੇ ਰੋਜ਼। ਕੀ ਕਹਿਣਾ ਚਾਹੋਗੇ ਪਾਣੀਆਂ ਤੋਂ, ਦੱਸੋ, ਬਤਾਓ।
देखो, इंडियन आर्मी जो है यहाँ पे तैनात है पिछले अड़तालीस घंटे में और काफ़ी जो है राहत का काम हो चुका है।
ਹਾਂਜੀ ਹਾਂਜੀ, Thank you.
और लगभग यहाँ के अमृतसर डिस्ट्रिक्ट के उनतीस से चालीस विलेजेस के जो सिविलियंस हैं सबको इवैक्यूएट कर दिया है। पिछले तीन चार दिन में जहाँ जहाँ पे आ, सड़क में पहुँच नहीं पाते थे लोग, आज जो है फौज की वजह से हर जगह सब लोग चल पा रहे हैं, पहुँच पा रहे हैं। आज भी हमारे पंद्रह से बीस टीम लगी हुई हैं सबके पास खाना पानी सब कुछ पहुँचाने के लिए, है ना।
Okay okay okay. So Indian army, ਜੈ ਹਿੰਦ।
<laughs>
ਲੋਕਾਂ ਨੂੰ ਰੈਸਕਿਊ ਕਰਨ ਆਏ ਆ ਉਹ ਕੁਛ।
ਸੋ ਜੇ ਡੀਸੀ ਅਫਸਰ ਸਭ ਪਹੁੰਚੇ ਹੋਏ ਆ ਬਹੁਤ ਦੂਰ ਸੇ। ਸੋ ਡੀਸੀ ਅਫਸਰ ਪਹੁੰਚੇ ਹੋਏ ਨੇ, ਪੰਜਾਬ ਪੁਲਿਸ ਔਰ ਇੰਡੀਅਨ ਆਰਮੀ। ਵੇਖੋ ਵੀਰ ਜੀ, ਆਰਮੀ ਵਾਲੇ ਆਏ ਸਾਰੇ।
ਦੱਸੋ ਕੁਝ।
ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਗੇ ਨਹੀਂ ਕੁਝ ਪਤਾ।
ਦੇਖੋ, ਸ਼ਿਪਾਂ ਆ ਗਈਆਂ ਵਾ, ਸ਼ਿਪਾਂ ਹੁਣ ਜਾਣਗੀਆਂ ਇੱਧਰ ਖੋਬੇ ਵੱਲ।
ਉੱਚੀ ਬੋਲੋ ਸਰ। ਸੋ ਮਿੱਤਰੋ, ਕਹਿੰਦੇ ਬਹੁਤ ਅੱਗੇ ਨਾਲੋਂ ਬਹੁਤ ਮਤਲਬ ਸਹਾਇਤਾ ਕਰਤੀ ਇਹਨਾਂ, ਠੀਕ ਹੈ ਸਭ ਕੁਝ ਹੁਣ, ਪਰ ਹੁਣ ਤੁਹਾਨੂੰ ਪਤਾ ਪਾਣੀ ਤਾਂ ਹੌਲੀ ਹੌਲੀ ਨਿਕਲੇਗਾ।
ਆ ਅਸੀਂ ਸੇਵਾ ਅਸੀਂ ਵੀਰ ਪਾਣੀ ਵਰਤਾ ਆਏ ਆ।
ਹਾਂਜੀ, ਕੀ ਕੀ ਸੇਵਾ ਕੀਤੀ ਫਿਰ? ਆ ਵੀਰ ਜੀ, ਅਜੇ ਕੰਮ ਘਟਿਆ ਨਹੀਂ, ਅੱਜ ਵੀ ਜਾਣਾ ਪੈਣਾ, ਠੀਕ ਹੈ ਨਾ?
ਚੱਲੇ ਬਸ ਆ ਵੀਰ ਜੀ, ਆਪਾਂ ਤਾਂ ਆਪਾਂ ਤੁਹਾਡੇ ਕੋਲ ਆਏ ਤਾਂ ਹੀ।
ਬਾਹਰੋਂ ਵੀਰ ਆਪਣੇ ਬਾਹਰੋਂ ਵੀਰ ਆਪਣੇ ਪੈਸੇ ਪਾਉਣ ਲੱਗੇ ਅੱਜ। ਕਿਹੜੇ ਕਿਹੜੇ ਵੀਰ ਆਪਣੇ ਸੱਚ?
ਉਹ ਵੀ ਪਿੱਛੇ ਸੇਵਾ ਲੈ ਕੇ ਆਏ।
ਕਰ ਲਿਓ ਮਾੜਾ
ਉਹ ਨਹੀਂ ਨਹੀਂ।
ਬੜੇ ਭੱਜਦੇ ਆ।
ਵੇਖੋ ਵੀਰ ਜੀ, ਫਿਰ ਕਿਸਾਨ ਆਪਣੀਆਂ ਮੱਝਾਂ ਤੇ ਕੰਬਾਈਨਾਂ ਵਗੈਰਾ ਲੈ ਕੇ ਪਹੁੰਚੇ ਹੋਏ ਨੇ। ਤੁਸੀਂ ਇੱਥੋਂ ਹਿਸਾਬ ਲਾਓ ਕੀ ਬਣ ਡਿਆ, ਕਿੰਨਾ ਪਾਣੀ ਹੋਊਗਾ। ਵਿਚਾਰਿਆਂ ਨੂੰ ਪਤਾ ਨਹੀਂ ਕਿੰਨੇ ਦਿਨਾਂ ਤੋਂ ਕੁੱਖ ਮਿਲਿਆ ਨਹੀਂ ਹੋਣਾ ਖਾਣ ਨੂੰ। ਇੱਥੇ ਵੀਰ ਜੀ ਝੋਨੇ ਦੀ ਫਸਲ ਸੀ, ਤੁਸੀਂ ਵੇਖ ਲਓ ਵੀ ਇਹ ਸਭ ਡੁੱਬੀ ਹੋਈ ਆ ਸਭ। ਇਹ ਬੰਬੀ ਦੇਖ ਲਓ, ਸਾਰੀ ਡੁੱਬੀ ਹੋਈ ਹੈ। ਪਾਣੀ ਦਾ ਲੈਵਲ। ਮਿੱਤਰੋ, ਆਪਾਂ ਆ ਗਏ ਆ ਰਮਦਾਸ ਰੋਡ।
ਚੈੱਕ ਕਰੋ ਵੀਰ ਜੀ ਉਧਰ।
ਰਮਦਾਸ ਰੋਡ ਅੱਗੇ ਨਾਲੋਂ ਪਾਣੀ ਵਧਿਆ ਆ, ਸੜਕ ਦੇ ਹਿਸਾਬ ਨਾਲ ਤਾਂ ਪਾਣੀ ਗਾਂਹ ਬਹੁਤ ਆਇਆ। ਸਾਰੇ ਮਿੱਤਰੋ ਵੇਖੋ ਜੀ, ਹੁਣ ਪਾਣੀ ਇਹ ਗਾਂਹ ਵੀ ਬਹੁਤ ਜਾਣ ਡਿਆ ਜੇ। ਪਾਣੀ ਬਹੁਤ ਤੇਜ਼ ਆ ਮਿੱਤਰੋ।
ਉਹ ਕਰ ਲਓ ਆਪਣੇ ਚੜਿਆ ਵੇਚਣੇ ਪਾਣੀ
ਵਾਹਿਗੁਰੂ, ਪਾਣੀ ਸੜਕ ਦੇ ਨਾਲ ਲੱਗਾ ਜੇ।
ਆ ਗਿਆ ਜੀ।
ਇਹ ਜੇ ਰਮਦਾਸ ਰੋਡ।
ਟੁੱਟ ਟੁੱਟ ਗਈ ਐਨ।
ਓ ਹੋ ਹੋ ਹੋ, ਆਹ ਤੇ ਸੜਕ ਤੋਂ ਆਰ ਪਾਰ ਹੀ ਹੋਣ ਡਿਆ ਜੇ ਪਾਣੀ।
ਉਧਰ ਚੈੱਕ ਕਰੋ, ਸੜਕ ਵੀ ਵੇਖੀ ਆ ਰੋਡ।
ਨਹੀਂ ਤੇ ਖਿਲਾਰ। ਬਹੁਤ ਤੇਜ਼ ਪਾਣੀ ਆ ਰਿਹਾ। ਹਾਂਜੀ, ਅੱਗੇ ਨਾਲੋਂ ਪਾਣੀ ਵਧਿਆ ਤੇ ਨਹੀਂ?
ਬਹੁਤ ਜ਼ਿਆਦਾ ਵਧੀਆ ਵੀਰ ਜੀ, ਬਹੁਤ ਜ਼ਿਆਦਾ।
ਭਾਜੀ ਵਧੀਆ ਲੱਗਣ ਦਿਆ, ਬਟ ਇਹ ਆ ਕਿ ਪਿੱਛੇ ਆਂਦੇ ਰਮਦਾਸ ਘਟਿਆ।
ਹੁਣ ਆਹ ਸੜਕ ਪੂਰੀ ਤੇ ਪਾਣੀ ਪਾਣੀ ਆ, ਸਿੱਧਾ ਪਾਣੀ ਲੰਘਣ ਡਿਆ, ਕਰੋਸ ਕਰਨ ਡਿਆ। ਫਸਲ ਤੇ ਤਬਾਹ ਹੀ ਹੋ ਗਈ ਜੇ ਸਾਰੀ। ਜੋ ਮੇਰੇ ਵੀਰ ਭਰਾ ਬਾਹਰ ਵਲੋਗ ਨੂੰ ਦੇਖਦੇ ਆ, ਉਹ ਵੇਖੋ ਕੀ ਬਣ ਰਿਹਾ। ਅੱਗੇ ਪਾਣੀ ਪ੍ਰਿੰਸ ਬਹੁਤ ਜ਼ਿਆਦਾ,
ਹੈਂ?
ਅੱਗੇ ਤਾਂ ਹੋਵੇ ਅੱਧਾ ਮੋਟਰਸਾਈਕਲ ਡੁੱਬ ਗਿਆ ਤੇ।
ਦੋਵਾਂ ਦਾ? ਉਹ ਜਾ ਭਰਾ, ਉਹਨੂੰ ਕਹ ਭਾਜੀ ਕੀ ਕਰਦੇ ਜੇ।
ਓ ਹੋ ਹੋ, ਬਹੁਤ ਤੇਜ਼ ਆ ਪਾਣੀ ਦਾ ਵਹਾਅ, ਬਹੁਤ ਤੇਜ਼। ਧਿਆਨ ਨਾਲ ਆ ਵੇਖੋ, ਸੜਕ ਵੀ ਟੁੱਟਣ ਲੱਗ ਗਈ ਜੇ। ਉਹ ਵੀ ਓਏ, ਆਹ ਸੜਕ ਤੇ ਟੁੱਟ ਹੀ ਗਈ ਅੱਧੀ। ਓਹੋ, ਕੀ ਬਣੂ ਦੁਨੀਆ ਦਾ।
ਸਿੱਧਾ ਕਿੱਦਾਂ ਖਤਮ ਹੁੰਦਾ ਪਾਣੀ ਇੱਥੇ?
ਕਰ ਲਓ। ਠੀਕ ਹੋ ਜੀ। ਨਾ ਥੋੜਾ ਹੀ ਆ, ਫੋਟੋ ਵੀ ਚੰਗੀ ਹੁੰਦੀ।
ਓਹੋ, ਦੂਰ ਤੱਕ ਦੀਦਾ ਨਹੀਂ ਕੁਝ ਵੇ। ਆਹ ਦਰਿਆ ਵਾਂਗ ਹੀ ਪਾਣੀ ਵਗਣ ਡਿਆ ਓਏ।
ਓ ਹੋ ਹੋ ਹੋ,
ਵੇਖੋ ਵੀਰ ਜੀ।
ਜਾਨਵਰ ਵਿਚਾਰੇ ਕੀ ਕਰਨ।
ਹੈਲੋ।
ਇਹ ਜੇ ਮਿੱਤਰੋ ਰਵਾਲਾਂ ਵਾਲਾ ਪੈਟਰੋਲ ਪੰਪ।
ਇੱਥੇ ਮਿਲ ਗਈ ਬੜੀ ਆਉਣੀ ਉਹ
ਨਹੀਂ।
ਟੈਂਕਰ ਸ਼ੈਂਕਰਾਂ ਨੂੰ ਮਿਲ ਹੀ ਜਾਂਦੇ ਯਾਰ। ਓਏ ਸਲੈਂਸਰ ਤੇ ਬਾਬਾ ਡੁੱਬ ਗਿਆ। ਆਹ ਦਿਖਾ ਟੈਂਕਰ ਸ਼ੈਂਕਰ।
ਆ ਵੇਖੋ ਵੀਰ ਜੀ ਗੱਡੀ ਸਵਿਫਟ, ਟਾਇਰ ਵੇਖੋ ਡੁੱਬੇ ਪਏ ਆ।
ਬੋਲੀ ਜਾ, ਬੋਲੀ ਜਾ।
ਪਾਣੀ ਦਾ ਭਾਜੀ ਰਫ਼ਤਾਰ ਬਹੁਤ ਤੇਜ਼ ਹੋ ਗਈ ਅੱਗੇ ਨੂੰ।
ਆ ਵੇ,
ਬਾਕੀ ਇਹ ਹੈ ਕਿ ਪਿੱਛੇ ਪਾਣੀ ਨਹੀਂ ਹੈਗਾ, ਬਾਕੀ ਆ ਮਾਕੋਵਾਲ ਨੂੰ ਪਾਣੀ ਬਹੁਤ ਜਾਣ ਦਿਆ ਜੇ। ਵੇਖੋ ਪਾਣੀ ਆ, ਸੜਕਾਂ ਬੰਨੇ ਟੁੱਟ ਗਏ ਆ ਸਾਈਡ ਵਾਲੇ।
ਇਹ ਲੱਛਣ ਲੱਗਣ ਕਿ ਬੰਦ ਹੋ ਸਕਦਾ ਨਾ। ਮਾਮਾ ਸਾਡੇ ਅੰਦਰ ਵੀ ਨਾਲੇ ਵੱਲੋਂ ਬੱਦਲ ਬੜਾ ਆਉਣ ਡਿਆ।
ਇਹਨੂੰ ਨੀ ਦੀਦਾ ਹੋਵੇ।
ਵੇਖੋ ਵੀਰ ਜੀ, ਸੇਵਾ ਜਾਂਦੀ ਆ ਸੁਖਣਾ, ਕੜਾਹ, ਦਾਲ ਫੁਲਕਾ, ਬਿਸਕੁਟ, ਪਾਣੀ ਦੀ ਸੇਵਾ ਫੁੱਲ ਆ। ਬਾਕੀ ਆਪਣੇ ਪੰਜਾਬੀ ਵੀਰ ਬਹੁਤ ਸਾਥ ਦਿੱਤਾ ਪੰਜਾਬੀਆਂ ਦਾ, ਪੰਜਾਬੀਆਂ ਨੇ ਦਿੱਤਾ ਹੈ।
ਬਾਹਰ ਦਾ ਤਾਂ ਕੋਈ ਸਾਥ ਦਿੰਦਾ ਨਹੀਂ।
ਬਾਹਰ ਬਾਕੀ ਜਿਹੜੇ ਵੀਰ ਭਰਾ ਆਪਣੇ ਬਾਹਰ ਕੈਨੇਡਾ, ਆਸਟ੍ਰੇਲੀਆ, ਯੂਕੇ, ਇੰਗਲੈਂਡ ਇਹ ਬੈਠੇ, ਇਹਨਾਂ ਨੇ ਬਹੁਤ ਸਾਥ ਦਿੱਤਾ, ਸੇਵਾ ਬਹੁਤ ਗਰਾਈ ਪਾਈ ਆ ਵੀਰਾਂ ਨੂੰ। ਹਾਂਜੀ,
ਉਤਰੀਏ ਤਾਂ ਨੂੰ
ਤਹਿ ਦਿਲੋਂ ਧੰਨਵਾਦ ਆ ਵੀਰਾਂ ਦੇ ਆਪਾਂ।
ਮੀਂਹ ਦਾ ਵੀ ਪੂਰਾ ਚਾਂਸ ਹੈਗੇ ਜੇ, ਬਾਕੀ ਬੱਦਲਬਾਰੀ ਪੂਰੀ ਹੋ ਗਈ ਆ। ਜਿਵੇਂ ਕਿ ਤੁਹਾਨੂੰ ਪਿੱਛੇ ਵਿਖਾਇਆ, ਵੇਖੋ ਪੋਲਟਰੀ ਫਾਰਮ ਫਾਰਮ ਕਿੱਦਾਂ ਰੁੜਿਆ ਵੀਰ ਦਾ। ਮੁਰਗੀਆਂ ਘੱਟੋ ਘੱਟ ਵੀ ਦੋ ਤੋਂ ਢਾਈ ਤਿੰਨ ਹਜ਼ਾਰ ਮੁਰਗੀ ਆ ਜਿਹੜੀ ਵਿਚਾਰੀ ਰੁੜ ਕੇ ਮਰ ਗਈ ਆ।
ਬੰਦ ਕਰ, ਬੰਦ ਕਰ।
ਵੀਰ ਜੀ, ਜਿਵੇਂ ਕਿ ਤੁਸੀਂ ਵੇਖਣ ਦੇ ਆ, ਵੇਖੋ ਡੰਗਰਾਂ ਵਾਸਤੇ ਖਾਦ ਖਾਦ ਦੀ ਸੇਵਾ ਜਾਂਦੀ ਆ,
ਖਾਦ ਸਾਲਿਆ ਮੇਰੇ ਪੈਲੀਆਂ 'ਚ ਪਾਈ।
ਚਾਰਾ ਜਾਂਦਾ ਡੰਗਰਾਂ ਵਾਸਤੇ, ਪੱਠੇ ਕੁਤਰ ਕੇ। ਭਾਜੀ ਆਹ ਵੇਖੋ ਗੁੱਜਰਾਂ ਦੀਆਂ ਛਾਉਣੀਆਂ ਜਿਹੜੀਆਂ। ਬਾਕੀ ਆ ਵੀਰ ਭਰਾ ਧੰਨਵਾਦ ਤਹਿ ਦਿਲੋਂ ਇਹਨਾਂ ਦਾ, ਬਹੁਤ ਸੇਵਾ ਕੀਤੀ ਭਾਈ ਇਹਨਾਂ ਨੇ। ਹਾਂ, ਫੌਜੀ ਵੀਰ ਆਪਣੇ ਬਹਿ ਕੇ ਵੇਖਣ ਦੇ ਆ। ਵੀਰ ਜੀ, ਉਦਾਂ ਸੰਗਤ ਜਾਣ ਡਿਆ ਵੀ ਆ ਰਮਦਾਸ ਨੂੰ, ਰਮਦਾਸ ਨੂੰ ਜਾਣ ਡਿਆ ਵੇ ਲੋਕੀ।
ਆਹੀ ਗੱਲ ਆਹੀ ਗੱਲ ਆਹੀ ਗੱਲ।
ਬੰਦ ਹੋਣ ਵਾਲਾ ਤੇਰਾ ਵੀ
ਕੀ ਹੋਣਾ?
ਬੰਦ ਬੁੰਦ ਹੋਣ ਵਾਲਾ, ਸੈਂਸਰ 'ਚ ਪਾਣੀ ਗਿਰ ਗਿਆ ਜੀ।
ਨਾ ਨਾ, ਇਹ ਨਹੀਂ ਬੰਦ ਹੁੰਦਾ।
ਕਾਲਾ ਚੀਕਾਂ ਮਰਾ ਇੱਥੇ ਤੂੰ।
ਗੁਰੂਆ ਪਾਣੀ ਵੱਧ ਗਿਆ ਜੀ, ਪਰਾਂ ਹੋ ਜਾ ਓਏ।
ਵੀਰ ਜੀ, ਪਾਣੀ ਵੇਖੋ ਦਿਨੋਂ ਦਿਨੋਂ ਦਿਨ ਕੀ ਮਿੰਟਾਂ ਮਿੰਟਾਂ 'ਚ ਪਾਣੀ ਦੀ ਰਫ਼ਤਾਰ ਤੇਜ਼ ਹੋਈ ਜਾਂਦੀ ਆ।
ਉਹ ਆ ਗਏ ਫਿਰ ਟੈਂਕਰ। ਉਹ ਵੀਰ ਜੀ, ਉਹ ਟੈਂਕਰ ਜੇ ਮਤਲਬ ਆਈ ਜਾਣ ਡੇ ਆ, ਬਹੁਤ ਜ਼ਿਆਦਾ ਇਕੱਠੇ ਹੋਣ ਡੇ ਓਏ।
ਬਾਕੀ ਵੇਖੋ ਪਾਣੀ ਜਿਹੜਾ ਵਾ, ਇੱਧਰ ਕਰੋ ਤੂੰ ਇੱਧਰ ਵੀਰ ਜੀ, ਪਾਣੀ ਜਿਹੜਾ ਵਾ ਹੌਲੀ ਹੌਲੀ ਵਧੀ ਹੀ ਜਾਂਦਿਆ।
ਹੁਣ ਹੁਣ ਹੋਇਆ ਕੰਮ।
ਵੇਖੋ ਮੋਟਰਸਾਈਕਲ ਤੇ ਆਪਾਂ ਉੱਤੋਂ ਤੱਕ ਪਾਣੀ ਆ ਗਿਆ ਵਾ, ਟੈਂਕੀ ਦੇ ਜਿੱਥੇ ਤੇਲ ਪੈਂਦਾ ਉੱਥੋਂ ਤੱਕ ਪਾਣੀ ਆ ਗਿਆ ਵਾ। ਹਾਂਜੀ, ਵੇਖੋ ਭਾਜੀ, ਵੇਖੋ ਆਹ ਭਾਜੀ ਹੁਣੀ, ਵੇਖੋ ਟੈਂਕਰ ਆ ਜਿਹੜੇ ਆਏ ਆ ਮਾਕੋਵਾਲ ਤੋਂ ਆਏ ਆ।
ਭਰਾ ਹੋਲੀ ਆ।
ਹਾਂਜੀ ਵੀਰ ਜੀ, ਆ ਗੁੱਡ ਗੁੱਡ ਵੀਰ ਮੇਰਾ ਗੁੱਡ। ਵੇਖੋ ਵੀਰ ਜੀ, ਪਰਲੇ ਹੱਥ ਕਰ ਲਾ ਭਾਜੀ, ਸਲੈਂਸਰ ਪੂਰਾ ਡੁੱਬਾ। ਇਹ ਤੁਹਾਡੇ ਕਰਕੇ ਆਪਾਂ, ਤੁਸੀਂ ਅਜੇ ਵੀ ਲਾਈਕ ਨਾ ਕਰੋ ਤੇ ਬਹੁਤ ਮਾੜੀ ਗੱਲ ਜੇ। ਆ ਵੇਖੋ ਵੀਰ ਜੀ, ਕੁਰਸੀ ਡੁੱਬੀ ਪਈ ਆ। ਹਾਂਜੀ, ਬਾਕੀ ਵੇਖੋ ਪਾਣੀ ਵੱਧ।
ਹਾਂਜੀ ਵੀਰ ਜੀ, ਹੁਣ ਆਪਾਂ ਚੱਲੇ ਆ ਘਰ ਨੂੰ। ਅੱਜ ਦੀ ਅਪਡੇਟ ਤੁਹਾਨੂੰ ਇੰਨੀ ਦਵਾਂਗੇ, ਉਹ ਵੀ ਮੀਂਹ ਆਉਂਦਾ ਪਿਆ। ਬਾਕੀ ਹੁਣ ਕੱਲ੍ਹ ਨੂੰ ਫੇਰ ਸੇਵਾ ਲੈ ਕੇ ਜਾਣਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਠੀਕ ਹੈ ਮਿੱਤਰੋ, ਓਕੇ ਬਾਏ।
Okay bye.